ਅੱਜ ਕੱਲ੍ਹ ਨਾ ਤਲਾਕ ਬਾਹਲੇ ਹੋਣ ਲੱਗ ਗਏ। ਆਪਾਂ ਸਾਰੇ ਵੇਖਦੇ ਹਾਂ ਵੀ ਨਿੱਕੀ ਨਿੱਕੀ ਗੱਲ ਦੇ ਕਰਕੇ, ਈਗੋ ਦਾ ਕਰਕੇ ਤੇ ਰਿਸ਼ਤੇਦਾਰਾਂ ਦਾ ਕਰਕੇ, ਦੋਸਤਾਂ ਮਿੱਤਰਾਂ ਦੇ ਪਿੱਛੇ ਲੱਗ ਕੇ, ਨਿੱਕੇ ਨਿੱਕੇ ਸ਼ੱਕ ਕਰਕੇ, ਈਵਨ ਕਿ ਅੱਜ ਕੱਲ੍ਹ ਤਾਂ ਮਾਂ ਪਿਓ ਦੇ ਕਰਕੇ ਵੀ ਤਲਾਕ ਹੋਣ ਲੱਗ ਪਏ। ਤੇ ਕਿੱਥੇ ਤਾਂ ਮਾਂ ਪਿਓ ਨੇ ਸਮਝਾਉਣਾ ਹੁੰਦਾ ਤੇ ਕਿੱਥੇ ਉਹੀ ਸ਼ਹਿ ਦੇਣ ਲੱਗ ਜਾਣ ਤਲਾਕ ਦੇ ਲਈ ਤੇ ਇੱਕ ਦੂਜੇ ਦੇ ਖਿਲਾਫ ਭੜਕਾਉਣ ਲੱਗ ਜਾਣ, ਤੇ ਫਿਰ ਉੱਥੇ ਤਾਂ ਰਿਸ਼ਤਾ ਕਿਵੇਂ ਨਿਭਣਾਗਾ? ਇਸੇ ਤਰ੍ਹਾਂ ਦੀ ਅੱਜ ਦੀ ਕਹਾਣੀ ਹੈਗੀ ਕਿ ਕਿਵੇਂ ਇੱਕ ਮੁੰਡੇ ਤੇ ਕੁੜੀ ਨੇ ਲਵ ਮੈਰਿਜ ਕਰਾਈ, ਦੋਨੇ ਸਾਈਡਾਂ ਦੇ ਪਰਿਵਾਰ ਖੁਸ਼ ਹੋ ਗਏ, ਤੇ ਪਰ ਉਸ ਤੋਂ ਬਾਅਦ ਕਿਵੇਂ ਨਿੱਕੀ ਜੀ ਗੱਲ ਦਾ ਕਰਕੇ ਇੱਕ ਈਗੋ ਦੇ ਵਿੱਚ ਹੀ ਦੋਨਾਂ ਦੇ ਵੱਲੋਂ ਇੱਕ ਦੂਜੇ ਨੂੰ ਸੌਰੀ ਨਾ ਕਹਿਣ ਦਾ ਕਰਕੇ ਹੀ ਉਹਨਾਂ ਦਾ ਰਿਸ਼ਤਾ ਟੁੱਟਿਆ। ਇਹ ਕਹਾਣੀ ਸ਼ੁਰੂ ਹੁੰਦੀ ਆ ਰੋਹਤਕ ਤੋਂ। ਰੋਹਤਕ ਦੇ ਕੋਰਟ ਕੰਪਲੈਕਸ ਦੇ ਵਿੱਚੋਂ ਇੱਕ ਮੁੰਡਾ ਤੇ ਕੁੜੀ, ਮੁੰਡੇ ਦਾ ਨਾਮ ਨਵੀਨ ਤੇ ਕੁੜੀ ਦਾ ਨਾਮ ਰਾਧਿਕਾ, ਇਹ ਦੋਨੇ ਤਲਾਕ ਦੇ ਕਾਗਜ਼ ਲੈ ਕੇ ਨਿਕਲਦੇ ਆ। ਹਾਲਾਂਕਿ ਇਹਨਾਂ ਦੇ ਚਿਹਰੇ ਤਾਂ ਸਾਫ਼ ਹੀ ਹੁੰਦੇ ਆ, ਕੋਈ ਵੀ ਐਕਸਪ੍ਰੈਸ਼ਨ ਨਹੀਂ ਹੁੰਦਾ, ਪਰ ਜਿਹੜੇ ਇਹਨਾਂ ਦੇ ਨਾਲ ਮਾਂ ਪਿਓ ਹੁੰਦੇ ਆ ਇਹਨਾਂ ਦੇ ਤੇ ਰਿਸ਼ਤੇਦਾਰ ਹੁੰਦੇ ਆ, ਦੋਸਤ ਮਿੱਤਰ ਹੁੰਦੇ ਆ, ਉਹਨਾਂ ਦੋਨੇ ਸਾਈਡਾਂ ਦੇ ਰਿਸ਼ਤੇਦਾਰਾਂ, ਦੋਸਤਾਂ ਮਿੱਤਰਾਂ ਦੇ ਮੂੰਹਾਂ ਤੇ ਖੁਸ਼ੀ ਹੁੰਦੀ ਆ ਵੀ ਜਿਵੇਂ ਇੱਕ ਜੰਗ ਜਿੱਤ ਲਈ ਹੋਵੇ। ਕਿਉਂ? ਕਿਉਂਕਿ 4 ਸਾਲ ਹੋ ਗਏ ਸੀ ਕੇਸ ਲੜਦਿਆਂ ਨੂੰ ਤੇ ਆਖਰ ਤਲਾਕ ਹੋ ਗਿਆ ਸੀ। ਇਹ ਘਟਨਾ 2024 ਦੀ ਹੈ ਵੀ 2024 ਦੇ ਵਿੱਚ ਉਹਨਾਂ ਦਾ ਤਲਾਕ ਹੋ ਗਿਆ ਆਖਰ। ਤੇ ਨਵੀਨ ਜਿਹੜਾ ਸੀ ਉਹ ਤੇ ਉਹਦੀ ਵਾਈਫ ਜਿਹੜੀ ਸੀਗੀ, ਸਾਬਕਾ ਵਾਈਫ ਕਹਿ ਸਕਦੇ ਹਾਂ, ਉਹ ਰਾਧਿਕਾ ਤੇ ਫਿਰ ਰਾਧਿਕਾ ਦੀ ਮਾਂ, ਇਹ ਤਿੰਨ ਜਣੇ ਰਹਿ ਜਾਂਦੇ ਆ। ਬਾਕੀ ਸਾਰੇ ਜਣੇ ਵਧਾਈਆਂ ਦੇ ਕੇ ਤੇ ਆਪੋ ਆਪਦੇ ਘਰੇ ਚਲੇ ਜਾਂਦੇ ਆ। ਰਾਧਿਕਾ ਦੀ ਮਾਂ, ਨਵੀਨ ਤੇ ਰਾਧਿਕਾ ਇਸ ਕਰਕੇ ਉੱਥੇ ਖੜੇ ਰਹਿ ਗਏ ਸੀ ਕਿ ਕੋਰਟ ਨੇ ਕਿਹਾ ਸੀ ਕਿ ਜੋ ਕੁਝ ਦਾਜ ਦੇ ਵਿੱਚ ਦਿੱਤਾ ਗਿਆ ਸੀਗਾ ਰਾਧਿਕਾ ਨੂੰ, ਉਹ ਸਾਰੇ ਦੀ ਲਿਸਟ ਦੇ ਦਿੱਤੀ ਆ ਕੋਰਟ ਨੇ, ਉਹ ਸਾਰਾ ਕੁਝ ਨਵੀਨ ਦੇ ਘਰੋਂ ਲੈ ਆਓ। ਤੇ ਰਾਧਿਕਾ ਨੂੰ ਤੇ ਨਵੀਨ ਨੂੰ ਇਹ ਲਿਸਟ ਵੀ ਦੇਤੀ ਸੀ ਵੀ ਜੋ ਕੁਝ ਰਾਧਿਕਾ ਨੂੰ ਦਿੱਤਾ ਗਾ ਨਵੀਨ ਦੇ ਪਰਿਵਾਰ ਵੱਲੋਂ ਜਾਂ ਨਵੀਨ ਦੇ ਵੱਲੋਂ ਕੋਈ ਵੀ ਗਹਿਣੇ ਪਾਏ, ਉਹ ਲਿਸਟ ਹੈਗੀ ਆ, ਉਹ ਵਾਪਸ ਦੇ ਦਿੱਤੇ ਜਾਣ। ਉਹ ਗਹਿਣਿਆਂ ਦੀ ਕੀਮਤ 15 ਲੱਖ ਬਣਦੀ ਸੀ। ਤੇ ਨਵੀਨ ਨੂੰ ਇੱਕ ਇਹ ਵੀ ਕਿਹਾ ਗਿਆ ਸੀ ਕਿ ਤੂੰ ਹੁਣ ਜਿਹੜੀ ਤੇਰੀ ਪ੍ਰਾਪਰਟੀ ਆ, ਜਾਂ ਤਾਂ ਉਹਦੇ ਵਿੱਚੋਂ ਅੱਧ ਦੇ ਦੇ ਰਾਧਿਕਾ ਨੂੰ ਤੇ ਜਾਂ ਫਿਰ ਓਨੇ ਪੈਸੇ ਦੇ ਦੇ ਅੱਧੇ। ਤੇ ਉਵੇਂ 10 ਲੱਖ ਰੁਪਈਆ, 20 ਲੱਖ ਦਾ ਟੋਟਲ ਦਾ ਉਹਨਾਂ ਦਾ ਘਰ ਸੀ ਤੇ 10 ਲੱਖ ਰੁਪਈਆ ਦੇਣਾ ਸੀਗਾ ਨਵੀਨ ਨੇ। ਤਿੰਨੇ ਜਣੇ ਆਟੋ ਰਿਕਸ਼ਾ ਤੇ ਬਹਿੰਦੇ ਆ ਤੇ ਨਵੀਨ ਦੇ ਘਰੇ ਆ ਜਾਂਦੇ ਆ। ਤੇ ਨਵੀਨ ਦੇ ਘਰੇ ਹਲੇ ਆਏ ਹੀ ਹੁੰਦੇ ਆ ਕਿ ਰਾਧਿਕਾ ਸੋਚ ਰਹੀ ਹੁੰਦੀ ਆ ਕਿ ਕਿਵੇਂ 2014 ਦੇ ਵਿੱਚ ਸਾਡਾ ਵਿਆਹ ਹੋਇਆ, ਉਸ ਤੋਂ ਪਹਿਲਾਂ 3 ਸਾਲ ਅਸੀਂ ਪ੍ਰੇਮ ਦੇ ਵਿੱਚ ਰਹੇ, ਸਾਡੀ ਲਵ ਮੈਰਿਜ ਹੋਈ, 3 ਸਾਲ ਅਸੀਂ ਇੱਕ ਦੂਜੇ ਨੂੰ ਸਮਝਿਆ, ਸਾਨੂੰ ਇੱਕ ਦੂਜੇ ਦੇ ਨਾਲ ਰਹਿਣਾ ਚੰਗਾ ਲੱਗਿਆ, ਸਾਨੂੰ ਲੱਗਿਆ ਵੀ ਅਸੀਂ ਜ਼ਿੰਦਗੀ ਬਹੁਤ ਚੰਗੀ ਬਤੀਤ ਕਰਾਂਗੇ, ਬਹੁਤ ਚੰਗੇ ਢੰਗ ਤਰੀਕੇ ਦੇ ਨਾਲ ਜ਼ਿੰਦਗੀ ਨੂੰ ਮਾਣਾਂਗੇ ਅਤੇ ਤਾਂ ਹੀ ਅਸੀਂ ਇਹ ਵਿਆਹ ਕਰਾਇਆ। ਅਤੇ ਫਿਰ ਮੁੰਡੇ ਦਾ ਅਤੇ ਕੁੜੀ ਦਾ ਜਦੋਂ ਲਵ ਮੈਰਿਜ ਹੋਈ ਸੀ 2014 ਦੇ ਵਿੱਚ, ਤਾਂ ਦੋਨੇ ਜਣੇ ਯਾਦ ਕਰ ਰਹੇ ਆ ਕਿ ਕਿਵੇਂ ਦੋਨੋਂ ਸਾਈਡਾਂ ਦੇ ਪਰਿਵਾਰ ਹੀ ਰਾਜੀ ਨਹੀਂ ਸੀਗੇ, ਪਰ ਨਾਲੇ ਤਾਂ ਰਾਧਿਕਾ ਦਾ ਫਾਦਰ ਅਤੇ ਨਾਲੇ ਨਵੀਨ ਦੇ ਫਾਦਰ, ਇਹ ਦੋਨੋਂ ਜਣੇ ਸਮਝਦਾਰ ਬੰਦੇ ਸੀ, ਪੜ੍ਹੇ ਲਿਖੇ ਸੀ ਅਤੇ ਦੋਨੋਂ ਜਣੇ ਇਸ ਰਿਸ਼ਤੇ ਦੇ ਲਈ ਰਾਜੀ ਸੀ, ਬੱਚਿਆਂ ਦੀ ਖੁਸ਼ੀ ਦੇ ਵਿੱਚ ਹੀ ਖੁਸ਼ ਸੀ। ਹਾਲਾਂਕਿ ਦੋਨਾਂ ਦੀਆਂ ਮਾਵਾਂ ਨਹੀਂ ਖੁਸ਼ ਸੀ, ਪਰ ਜਦੋਂ ਘਰ ਦੇ ਮੋਹਤਬਾਰ ਬੰਦੇ, ਘਰ ਦੇ ਮੁਖੀ ਇਹ ਫੈਸਲੇ ਲੈ ਲੈਣ ਕਿ ਅਸੀਂ ਖੁਸ਼ ਹਾਂ, ਤਾਂ ਫਿਰ ਹੋਰ ਕਿਸੇ ਦਾ ਕੋਈ ਕਹਿਣਾ ਬਾਹਲਾ ਅਰਥ ਨਹੀਂ ਰੱਖਦਾ। ਇਸ ਕਰਕੇ ਦੋਨਾਂ ਦਾ ਵਿਆਹ ਹੋ ਗਿਆ ਸੀ। ਅਤੇ ਹੁਣ 2014 ਦੇ ਵਿੱਚ ਵਿਆਹ ਹੋਣ ਤੋਂ ਬਾਅਦ ਉਹਨਾਂ ਦੇ 2017 ਦੇ ਵਿੱਚ ਇੱਕ ਬੇਟੇ ਨੇ ਵੀ ਜਨਮ ਲੈ ਲਿਆ ਸੀ, ਜੋ 2024 ਦੇ ਵਿੱਚ 7 ਸਾਲਾਂ ਦਾ ਸੀ। ਅਤੇ 7 ਸਾਲਾਂ ਦਾ ਜਿਹੜਾ ਬੇਟਾ ਸੀ, ਉਸ ਦੇ ਲਈ ਨਵੀਨ ਨੂੰ ਕੋਰਟ ਨੇ ਕਿਹਾ ਸੀ ਕਿ ਮਹੀਨੇ ਦੇ ਵਿੱਚ ਇੱਕ ਵਾਰ ਇਹ ਇਸ ਨੂੰ ਮਿਲ ਸਕਦਾ। ਅਤੇ ਉਸ ਤੋਂ ਬਾਅਦ ਹਾਲੇ ਇਹਦੀ ਉਮਰ 7 ਸਾਲ ਆ ਅਤੇ ਜਦੋਂ ਇਹ 18 ਸਾਲਾਂ ਦਾ ਹੋ ਜਾਊਗਾ ਬੇਟਾ, ਉਦੋਂ ਇਹਦੀ ਮਰਜ਼ੀ ਹੋਊਗੀ, ਇਹ ਕਿਸੇ ਨਾਲ ਮਰਜ਼ੀ ਰਹਿ ਪਏ, ਪਰ 18 ਸਾਲਾਂ ਦਾ ਜਦੋਂ ਤੱਕ ਨਹੀਂ ਹੁੰਦਾ ਉਦੋਂ ਤੱਕ ਇਹ ਰਾਧਿਕਾ ਦੇ ਨਾਲ ਰਹੂਗਾ ਅਤੇ ਖਰਚਾ ਪਾਣੀ ਇਹਦਾ ਦੇਊਗਾ ਨਵੀਨ। ਇਹ ਗੱਲ ਹੋ ਚੁੱਕੀ ਸੀ। ਤਿੰਨੋਂ ਜਣੇ ਘਰੇ ਆ ਜਾਂਦੇ ਆ। ਨਵੀਨ ਦੇ ਘਰੇ ਆ ਕੇ ਵੇਖਦੇ ਆ ਕਿ ਰਾਧਿਕਾ ਵੇਖਦੀ ਆ ਵੀ ਕਿਵੇਂ ਅਸੀਂ ਦੋਨੋਂ ਜਣੇ, ਨਵੀਨ ਦੇ ਭਰਾ ਭਰਜਾਈ ਅਤੇ ਨਵੀਨ ਦੀ ਮਾਤਾ, ਇਹ ਪਿੰਡ ਰਹਿੰਦੇ ਆ ਰੋਹਤਕ ਦੇ ਨੇੜੇ ਕਿਸੇ ਪਿੰਡ 'ਚ। ਅਤੇ ਨਵੀਨ ਅਤੇ ਰਾਧਿਕਾ ਇਹਨਾਂ ਦੋਨਾਂ ਜਣਿਆਂ ਨੇ ਹੀ, ਦੋਨਾਂ ਦੇ ਪਰਿਵਾਰਾਂ ਨੇ ਪੈਸੇ ਪਾ ਕੇ ਇਹਨਾਂ ਨੂੰ ਘਰ ਲੈ ਕੇ ਦਿੱਤਾ ਸੀ ਅਤੇ ਦੋਨੋਂ ਜਣੇ ਹੀ ਉਸ ਘਰ ਦੇ ਵਿੱਚ ਰਹਿੰਦੇ ਸੀ। ਅਤੇ ਰਾਧਿਕਾ ਸੋਚ ਰਹੀ ਆ, ਨਾਲੇ ਘਰ ਵੇਖ ਰਹੀ ਆ ਆਪਦਾ, 4 ਸਾਲਾਂ ਬਾਅਦ ਘਰੇ ਆਈ ਸੀ। ਉਹ ਰੁੱਸ ਕੇ ਤੁਰ ਗਈ ਸੀ ਉਦੋਂ ਜਦੋਂ ਵਧੀਆ ਇਹਨਾਂ ਦਾ ਰਿਸ਼ਤਾ ਚੱਲ ਰਿਹਾ ਸੀ, ਪਰ ਨਵੀਨ ਦਾਰੂ ਪੀਣ ਲੱਗ ਜਾਂਦਾ, ਸ਼ਰਾਬ ਪੀਣ ਲੱਗ ਜਾਂਦਾ ਅਤੇ ਸ਼ਰਾਬ ਪੀਣ ਦੇ ਕਰਕੇ ਝਗੜਾ ਰਹਿਣ ਲੱਗ ਜਾਂਦਾ ਘਰੇ। ਅਤੇ ਇੱਕ ਦਿਨ ਗੁੱਸੇ ਦੇ ਵਿੱਚ ਨਵੀਨ ਰਾਧਿਕਾ ਦੇ ਥੱਪੜ ਮਾਰ ਦਿੰਦਾ, ਜਿਹਦੇ ਕਰਕੇ ਰਾਧਿਕਾ ਰੁੱਸ ਕੇ ਆਪਦੇ ਪੇਕੀ ਜਾ ਵੜਦੀ ਆ ਅਤੇ ਪੇਕਿਆਂ ਤੋਂ ਇੱਕ ਵੀ ਵਾਰ ਸੌਰੀ ਕਹਿ ਕੇ ਉਹਨੂੰ ਮਨਾ ਕੇ ਨਵੀਨ ਨਹੀਂ ਲੈ ਕੇ ਆਉਂਦਾ ਅਤੇ ਇਸ ਕਰਕੇ ਹੀ ਉਹਨਾਂ ਦਾ ਤਲਾਕ ਹੋ ਗਿਆ ਸੀ। ਹੁਣ ਰਾਧਿਕਾ ਸੋਚ ਰਹੀ ਆ ਵੀ ਕਿਵੇਂ ਅਸੀਂ ਇਸ ਘਰ ਨੂੰ ਬਣਾਇਆ, ਕਿਵੇਂ ਅਸੀਂ ਦੋਨਾਂ ਨੇ ਇਸ ਘਰ ਨੂੰ ਸਜਾਇਆ ਅਤੇ ਅਸੀਂ ਦੋਨਾਂ ਨੇ ਇਸ ਘਰ ਦੇ ਇਕੱਲੀ ਇਕੱਲੀ ਚੀਜ਼ ਨੂੰ ਕਿਵੇਂ ਦੋਨਾਂ ਨੇ ਰਲ ਮਿਲ ਕੇ ਲਿਆ, ਉਸ ਨੂੰ ਮਾਣਿਆ। ਅਤੇ ਰਾਧਿਕਾ ਦੇਖ ਰਹੀ ਆ ਕਿ ਸਾਰੇ ਘਰ ਦੇ ਵਿੱਚ ਜਾਲੇ ਲੱਗੇ ਹੋਏ ਨੇ, ਕਿਸੇ ਵੀ ਬੈੱਡ 'ਤੇ ਚਾਦਰ ਨਹੀਂ ਵਿਛੀ ਹੋਈ, ਫਰਨੀਚਰ ਕੋਈ ਵੀ ਢੰਗ ਤਰੀਕੇ ਦੇ ਨਾਲ ਨਹੀਂ ਰੱਖਿਆ ਹੋਇਆ, ਸਿੰਕ ਭਾਂਡਿਆਂ ਦਾ ਭਰਿਆ ਹੋਇਆ। ਇਸ ਤਰ੍ਹਾਂ ਉਹ ਵੇਖਦੀ ਆ ਵੀ ਮੇਰੇ ਘਰ ਨੂੰ ਇਹ ਕੀ ਹੋ ਗਿਆ, ਮੇਰੇ ਕਿੱਡਾ ਪਿਆਰਾ ਘਰ ਸੀ ਸਾਡਾ ਇਹ। ਅਤੇ ਨਵੀਨ ਕਹਿੰਦਾ ਵੀ ਆਪੋ ਆਪਦਾ ਜਿਹੜਾ ਵੀ ਤੁਹਾਡਾ ਸਮਾਨ ਹੈਗਾ ਲਿਸਟ ਦੇ ਵਿੱਚ ਪਛਾਣ ਲਓ ਅਤੇ ਲੈ ਲਓ ਘਰ 'ਚੋਂ। ਅਤੇ ਰਾਧਿਕਾ ਦੀ ਮਾਂ ਕਹਿੰਦੀ ਆ, ਜਦੋਂ ਵੇਖਦੀ ਆ ਕਿ ਇੱਥੇ ਸਮਾਨ ਹੈ ਨਹੀਂ ਗਾ, ਕਹਿੰਦੀ ਸ਼ਰਾਬੀ ਹੈਗਾ, ਨਸ਼ੇੜੀ ਹੈਗਾ, ਇਹਨੇ ਵੇਚਤਾ ਹੋਣਾ ਸਮਾਨ, ਐਂ ਕਹਿਣ ਲੱਗ ਜਾਂਦੀ ਆ ਉਹਦੀ ਮਾਤਾ। ਅਤੇ ਪਰ ਰਾਧਿਕਾ ਨੂੰ ਪਤਾ ਸੀ, ਰਾਧਿਕਾ ਨੇ ਵੇਖਿਆ ਸੀ ਕਿ ਜੋ ਅਸੀਂ 2014 ਦੇ ਵਿੱਚ ਸਮਾਨ ਲਿਆ ਸੀ, ਕਿੰਨਾ ਕੁ ਹੀ ਸਮਾਨ ਤਾਂ ਸਾਨੂੰ ਦਿੱਤਾ ਸੀ। ਲਵ ਮੈਰਿਜ ਸੀਗੀ, ਅਸੀਂ ਦੋਨਾਂ ਨੇ ਇਹ ਸੋਚਿਆ ਸੀ ਕਿ ਦੋਨੇ ਆਪਾਂ ਕੋਈ ਨਹੀਂ ਰਲ ਮਿਲ ਕੇ ਸਮਾਨ ਫੇਰ ਬਣਾ ਲਾਂਗੇ, ਆਪਾਂ ਬਾਹਲਾ ਖਰਚਾ ਨਹੀਂ ਕਰਾਉਂਦੇ ਘਰਦਿਆਂ ਦਾ, ਅਤੇ ਉਦੋਂ ਇੰਨਾ ਖਰਚਾ ਕਰਾਇਆ ਵੀ ਨਹੀਂ ਸੀ। ਅਤੇ ਰਾਧਿਕਾ ਵੇਖਦੀ ਆ ਅਤੇ ਰਾਧਿਕਾ ਨੂੰ ਪਤਾ ਸੀ ਕਿ ਅਸੀਂ ਜਦੋਂ ਘਰੇ ਰਹਿ ਰਹੇ ਸੀ, ਮੇਰਾ ਜਿਹੜਾ ਦਾਜ ਵਿੱਚ ਦਿੱਤਾ ਹੋਇਆ ਸਮਾਨ ਸੀ ਉਹ ਪੁਰਾਣੇ ਡਿਜ਼ਾਇਨ ਦਾ ਹੋ ਚੁੱਕਿਆ ਸੀ ਅਤੇ ਜੋ ਬੈੱਡ ਸੀ, ਸੋਫੇ ਸੀ, ਉਹ ਅਸੀਂ ਸਟੋਰ ਵਿੱਚ ਰੱਖ ਦਿੱਤੇ ਸੀ ਅਤੇ ਹੁਣ ਅਸੀਂ ਨਵੇਂ ਸੋਫੇ ਲਏ ਸੀ। ਸੋਫੇ ਨੂੰ ਵੇਖ ਕੇ ਉਹ ਸੋਚ ਰਹੀ ਹੁੰਦੀ ਹੈ ਕਿ ਕਿਵੇਂ ਸਾਰੇ ਬਾਜ਼ਾਰ ਦੇ ਵਿੱਚ ਸੋਫੇ ਭਾਲਦੇ ਫਿਰਦੇ ਸੀ ਅਸੀਂ ਜਦੋਂ ਇਹ ਨਵੇਂ ਸੋਫੇ ਲੈਣੇ ਸੀ, ਤਾਂ ਨਵੀਨ ਹਰੇਕ ਸੋਫੇ ਨੂੰ ਵੇਖ ਕੇ ਕਹਿੰਦਾ ਹੁੰਦਾ ਸੀ ਵੀ ਜੋ ਤੈਨੂੰ ਪਸੰਦ ਆ ਉਹੀ ਲਵਾਂਗੇ। ਅਤੇ ਸਾਰਾ ਬਾਜ਼ਾਰ ਗਾਹ ਕੇ ਹਫ਼ਤਾ ਭਰ ਅਸੀਂ ਰੋਜ਼ ਜਾਣਾ ਅਤੇ ਸ਼ਾਮ ਨੂੰ ਆਉਣਾ, ਕੋਈ ਵੀ ਸੋਫਾ ਪਸੰਦ ਨਾ ਆਉਣਾ, ਅਤੇ ਇੰਨਾ ਮੱਥਾ ਮਾਰ ਕੇ ਮੇਰੀ ਰੀਝ ਦਾ ਸੋਫਾ ਲੈ ਕੇ ਦਿੱਤਾ ਸੀ ਨਵੀਨ ਨੇ। ਦੀਵਾਨ ਬੈੱਡ ਵੇਖਦੀ ਆ ਉਹ ਇਸੇ ਤਰ੍ਹਾਂ ਉਹ ਵੇਖਦੀ ਆ ਵੀ ਜਿੰਨਾ ਕੁਛ ਘਰੇ ਹੈਗਾ ਨਵੀਨ ਨੇ ਉਹ ਸਾਰਾ ਹੀ ਰਾਧਿਕਾ ਦੀ ਪਸੰਦ ਦਾ ਲਿਆ ਸੀ ਅਤੇ ਇੰਨਾ ਖਿਆਲ ਰੱਖਦਾ ਸੀ ਉਹ। ਇਸ ਤਰ੍ਹਾਂ ਗੱਲ ਚੱਲ ਰਹੀ ਹੁੰਦੀ ਆ, ਰਾਧਿਕਾ ਕਹਿ ਦਿੰਦੀ ਆ ਆਪਦੀ ਮਾਤਾ ਨੂੰ ਵੀ ਕੋਈ ਸ਼ਰਾਬੀ ਨਹੀਂ, ਕੱਖ ਨਹੀਂ, ਇਹ ਸਮਾਨ ਅਸੀਂ ਹੀ ਸਟੋਰ ਦੇ ਵਿੱਚ ਰੱਖਿਆ ਸੀਗਾ, ਪੁਰਾਣਾ ਹੋ ਚੁੱਕਿਆ ਸੀ, ਕੋਈ ਨਹੀਂ ਮੈਂ ਸਮਾਨ ਲੈ ਕੇ ਆਉਣੀ ਆ। ਅਤੇ ਰਾਧਿਕਾ ਦੀ ਮਾਤਾ ਕਹਿਣ ਲੱਗ ਜਾਂਦੀ ਆ ਵੀ ਚੱਲ ਚੰਗਾ ਸਮਾਨ ਇਕੱਠਾ ਕਰ। ਅਤੇ ਰਾਧਿਕਾ ਦੀ ਮਾਤਾ ਲਿਸਟ 'ਚੋਂ ਨਾਮ ਬੋਲ ਰਹੀ ਆ, ਰਾਧਿਕਾ ਚੱਕ ਚੱਕ ਕੇ ਸਮਾਨ ਰੱਖ ਰਹੀ ਹੈ। ਇਸ ਤਰ੍ਹਾਂ ਸਾਰਾ ਸਮਾਨ ਉਹਨਾਂ ਨੇ ਇਕੱਠਾ ਕਰ ਲਿਆ। ਸਮਾਨ ਇਕੱਠਾ ਕਰਨ ਤੋਂ ਬਾਅਦ ਨਵੀਨ ਨੂੰ ਰਾਧਿਕਾ 15 ਲੱਖ ਦੇ ਉਹ ਗਹਿਣੇ ਫੜਾਉਣ ਲੱਗਦੀ ਆ, ਬੈਗ ਜਿਹਦੇ ਵਿੱਚ ਸਾਰੇ ਗਹਿਣੇ ਨਵੀਨ ਨੇ ਕਦੇ ਉਹਨੂੰ ਬਰਥਡੇ 'ਤੇ ਕੋਈ ਰਿੰਗ ਲੈ ਕੇ ਦਿੱਤੇ ਸੀ, ਕੋਈ ਉਹਨੇ ਉਹਨੂੰ ਹਾਰ ਲੈ ਕੇ ਦਿੱਤਾ ਸੀ ਉਹਦੇ ਬਰਥਡੇ 'ਤੇ। ਅਤੇ ਹਮੇਸ਼ਾ ਨਵੀਨ, ਰਾਧਿਕਾ ਯਾਦ ਕਰ ਰਹੀ ਹੈ ਕਿ ਨਵੀਨ ਹਮੇਸ਼ਾ ਇਹ ਕਹਿੰਦਾ ਹੁੰਦਾ ਕਿ ਸੋਨਾ ਹੈ, ਤੈਨੂੰ ਮੈਂ ਦਵਾਉਣਾ ਗਾ, ਨਾਲੇ ਤਾਂ ਆਪਣੀ ਇਨਵੈਸਟਮੈਂਟ ਹੋ ਜਾਂਦੀ ਹੈ, ਸੋਨੇ ਨੇ ਵੱਧਦੇ ਹੀ ਤੁਰੇ ਜਾਣਾ, ਨਾਲੇ ਤੇਰਾ ਸ਼ੌਂਕ ਪੂਰਾ ਹੋ ਜਾਂਦਾ। ਮੈਂ ਸਾਲ ਇਹੋ ਜਿਹਾ ਕੋਈ ਵੀ ਸਾਲ ਨਹੀਂ ਸੀ ਉਹ 2014 ਤੋਂ ਲੈ ਕੇ 2024, 10 ਸਾਲਾਂ ਦੇ ਰਿਸ਼ਤੇ ਦੇ ਵਿੱਚ ਇਹੋ ਜਿਹਾ ਕੋਈ ਵੀ ਸਾਲ ਨਹੀਂ ਸੀ ਜਦੋਂ ਨਵੀਨ ਨੇ ਰਾਧਿਕਾ ਨੂੰ ਸੋਨਾ ਨਾ ਬਣਾ ਕੇ ਦਿੱਤਾ ਹੋਵੇ, ਮਤਲਬ ਉਹਦੀ ਰੀਝ ਪੁਗਾਉਂਦਾ ਸੀ। ਅਤੇ ਉਵੇਂ ਰਾਧਿਕਾ ਕਹਿ ਰਹੀ ਆ ਵੀ ਆਹ ਲੈ ਤੇਰਾ 15 ਲੱਖ ਦੇ ਗਹਿਣਿਆਂ ਦਾ ਤੇਰਾ ਬੈਗ, ਸਾਰੇ ਗਹਿਣੇ ਇਹਦੇ ਵਿੱਚ ਆ। ਅਤੇ ਨਵੀਨ ਕਹਿੰਦਾ ਨਹੀਂ, ਜ਼ਿੰਦਗੀ ਬਹੁਤ ਵੱਡੀ ਪਈ ਆ ਹਾਲੇ, ਨਾਲੇ ਮੈਂ ਇਹ ਤੇਰੇ ਲਈ ਹੀ ਤਾਂ ਲਏ ਸੀ ਅਤੇ ਤੂੰ ਹੀ ਇਹਦੇ 'ਚ ਖੂਬਸੂਰਤ ਲੱਗਦੀ ਆ, ਤੂੰ ਰੱਖ ਲੈ ਇਹ ਗਹਿਣੇ, ਮੈਂ ਤੇਰੇ ਲਈ ਲਏ ਸੀ, ਇਹ ਤੇਰੇ ਹੀ ਬਣਦੇ ਆ ਅਤੇ ਤੂੰ ਰੱਖ। ਫਿਰ ਨਵੀਨ ਦੇਣ ਲੱਗਦਾ 10 ਲੱਖ ਰੁਪਇਆ ਜਿਹੜਾ ਕੋਰਟ ਨੇ ਕਿਹਾ ਸੀ, ਉਹ 10 ਲੱਖ ਰੁਪਏ ਦੀਆਂ 5-500 ਦੇ ਨੋਟਾਂ ਦੀਆਂ 20 ਗੁੱਟੀਆਂ ਜਦੋਂ ਫੜਾਉਣ ਲੱਗਦਾ ਤਾਂ ਰਾਧਿਕਾ ਕਹਿ ਦਿੰਦੀ ਆ ਕਿ ਜਦੋਂ ਤੂੰ ਇਹ ਸੋਨਾ ਨਹੀਂ ਲੈ ਰਿਹਾ ਤੇ ਮੈਂ ਇਹ ਕਿਉਂ ਲਵਾਂ, 10 ਲੱਖ ਤੂੰ ਰੱਖ ਲਾ। ਤੇ ਨਵੀਨ ਕਹਿੰਦਾ ਨਹੀਂ ਨਹੀਂ, ਤੂੰ ਰੱਖ ਇਹ ਸੋਨਾ, ਤੇਰੇ ਕੰਮ ਆਊਗਾ, ਤੇ ਤੂੰ ਆਹ ਕੈਸ਼ ਵੀ ਰੱਖ, ਤੇਰੇ ਕੰਮ ਆਊਗਾ, ਕੋਈ ਗੱਲ ਨਹੀਂ, ਤੂੰ ਕੋਈ ਵੀ ਨੌਕਰੀ ਨਹੀਂ ਕਰਦੀ, ਤੂੰ ਬੱਚਾ ਤੇਰੇ ਕੋਲੇ ਹੈਗਾ, ਤੂੰ ਪਾਲਣਾ ਗਾ, ਤੇ ਮੈਂ ਹੋਰ ਵੀ ਤੇਰੀ ਮਦਦ ਕਰੂੰਗਾ, ਪਰ ਤੂੰ ਇਹ ਦੋਨੇ ਚੀਜ਼ਾਂ ਹੀ ਰੱਖ। ਇਹ ਕਹਿ ਕੇ ਨਵੀਨ ਫੜਾ ਕੇ ਉਹਨੂੰ ਬੈਗ, ਦੋਨੇ ਬੈਗ ਹੀ, ਤੇ ਕਮਰੇ 'ਚ ਜਾ ਵੜਦਾ। ਜਾ ਕੇ ਬੈੱਡ 'ਤੇ ਉਲਟਾ ਲੇਟ ਕੇ ਰੋਣ ਲੱਗ ਜਾਂਦਾ। ਤੇ ਰਾਧਿਕਾ ਨੂੰ ਤੇ ਨਵੀਨ ਨੂੰ ਨਹੀਂ ਪਤਾ ਹੁੰਦਾ ਕਿ ਪਿੱਛੇ ਰਾਧਿਕਾ ਪਿੱਛੇ ਹੀ ਤੁਰੀ ਆਈ ਉਹਦੇ, ਤੇ ਆ ਕੇ ਉਹਦੇ ਵੱਲ ਵੇਖਣ ਲੱਗ ਗਈ। ਤੇ ਫਿਰ ਦੋਨੋਂ ਜਣੇ ਗੱਲਾਂ ਕਰਦੇ ਆ ਕਿ ਆਹ ਜਦੋਂ ਕਲੌਕ ਲੈ ਕੇ ਆਂਦਾ ਆਪਾਂ, ਤੂੰ ਕਹਿੰਦਾ ਸੀ ਉਸ ਦੀਵਾਰ 'ਤੇ ਲਾਉਣਾ ਗਾ, ਮੈਂ ਇਸ ਦੀਵਾਰ 'ਤੇ ਕਹਿੰਦੀ ਸੀ, ਫਿਰ ਤੂੰ ਮੇਰੀ ਹੀ ਮੰਨੀ, ਇਸੇ ਦੀਵਾਰ 'ਤੇ ਆਪਾਂ ਲਾਇਆ, ਇਹ ਸਾਰੇ ਘਰ ਦੇ ਵਿੱਚ ਮੇਰੀ ਹੀ ਚੱਲੀ, ਮੈਂ ਹੀ ਇਕੱਲੀ ਇਕੱਲੀ ਚੀਜ਼ ਪਸੰਦ ਕੀਤੀ ਤੇ ਮੇਰੇ ਹਿਸਾਬ ਦੇ ਨਾਲ ਹੀ ਚੀਜ਼ਾਂ ਜਚਾਈਆਂ ਗਈਆਂ। ਤੇ ਇੱਦਾਂ ਗੱਲ ਕਰ ਰਿਹਾ। ਫਿਰ ਉਹ ਉਹਨੂੰ ਇਹ ਵੀ ਕਹਿ ਰਹੀ ਆ ਵੀ ਤੂੰ ਆਪਦਾ ਕੀ ਹਾਲ ਕਰ ਲਿਆ, ਤੇਰੀ ਸ਼ਕਲ ਕਿਵੇਂ ਹੋ ਚੁੱਕੀ ਆ, ਦਿਨਾਂ ਦੇ ਵਿੱਚ ਹੀ ਤੂੰ ਸੁੱਕ ਗਿਆ, ਤੇਰੇ ਇੰਨਾ ਲਿੱਸਾ ਹੋ ਗਿਆ, ਤੇਰੇ ਜਵਾੜੇ ਅੰਦਰ ਵੜ ਗਏ। ਐਂ ਸਾਰੀਆਂ ਗੱਲਾਂ ਕਰ ਰਹੇ ਆ ਦੋਨੇ। ਤੇ ਨਵੀਨ ਕਹਿੰਦਾ ਵੀ ਜੇ ਇੰਨਾ ਹੀ ਤੈਨੂੰ ਮੇਰਾ ਹੈਗਾ ਤਾਂ ਫਿਰ ਤੂੰ ਮੈਨੂੰ ਛੱਡ ਕੇ ਕਿਉਂ ਗਈ ਆ? ਤੇ ਉਹ ਕਹਿੰਦੀ ਆ ਵੀ ਤੂੰ ਮਨਾਉਣ ਵੀ ਤਾਂ ਨਹੀਂ ਆਇਆ। ਤੇ ਨਵੀਨ ਕਹਿੰਦਾ ਵੀ ਮੈਂ ਮਨਾਉਣ ਕਿੱਥੋਂ ਆਵਾਂ, ਮੈਂ ਜਿੰਨੇ ਵਾਰ ਤੇਰੇ ਫੋਨ 'ਤੇ ਮੈਂ ਕਾਲ ਨਹੀਂ ਕੀਤੀ ਕਿ ਤੂੰ ਗੁੱਸੇ ਆ, ਡਾਇਰੈਕਟ ਨਹੀਂ ਕੀਤਾ ਤੈਨੂੰ, ਮੈਂ ਜਿੰਨੇ ਵਾਰ ਤੇਰੇ ਭਰਾ ਨੂੰ ਜਾਂ ਤੇਰੇ ਘਰੇ ਤੇਰੀ ਮਾਂ ਨੂੰ ਫੋਨ ਕੀਤਾ, ਉਨੇ ਵਾਰ ਹੀ ਉਹਨਾਂ ਨੇ ਕਿਹਾ ਵੀ ਸਾਡੀ ਕੁੜੀ ਨੂੰ ਬੁਲਾ ਨਾ, ਮੈਨੂੰ ਅੱਗੋਂ ਪੁੱਠਾ ਬੋਲੇ। ਤੇ ਐਂ ਫਿਰ ਰਾਧਿਕਾ ਦੱਸਦੀ ਹੈ, ਕਹਿੰਦੀ ਕਿੰਨੇ ਵਾਰ ਮੈਂ ਤੇਰੀ ਮਾਤਾ ਨੂੰ ਫੋਨ ਕੀਤਾ ਵੀ ਮੰਮੀ ਜੀ ਉਹਨੂੰ ਤੁਸੀਂ ਵਿੱਚ ਪੈ ਕੇ ਮਨਾਓ, ਤੇ ਉਹ ਮੇਰੇ ਤੋਂ ਅੱਗੇ ਪੁੱਠੀ ਬੋਲੀ ਵੀ ਤੂੰ ਮੇਰਾ ਮੁੰਡਾ ਖਰਾਬ ਕਰਤਾ, ਤੂੰ ਮੇਰੇ ਮੁੰਡੇ ਨੂੰ ਦਾਰੂ ਪੀਣ ਲਾਤਾ, ਇੰਨਾ ਤੰਗ ਕੀਤਾ, ਐਂ ਵੀ ਉਹਨੇ ਮੈਨੂੰ ਪੁੱਠਾ ਬੋਲਤਾ। ਤੇ ਦੋਨੋਂ ਜਣੇ ਇੱਕ ਦੂਜੇ ਨੂੰ ਕਹਿ ਰਹੇ ਆ ਵੀ 4 ਸਾਲ ਹੋ ਗਏ ਆਪਣਾ ਤਲਾਕ ਦਾ ਰਿਸ਼ਤਾ ਚੱਲਦੇ ਨੂੰ, ਤਲਾਕ ਦੀ ਗੱਲ ਚੱਲਦੇ ਨੂੰ, ਤੇ ਆਪਾਂ ਇਹਨਾਂ ਸਾਲਾਂ ਦੇ ਵਿੱਚ ਕੋਰਟ ਦੇ ਵਿੱਚ ਜਦੋਂ ਵੀ ਮਿਲੇ ਆ, ਆਪਣੇ ਰਿਸ਼ਤੇਦਾਰ ਆਪਣੇ ਮਾਪੇ ਨਾਲ ਹੁੰਦੇ ਸੀ, ਵੀ ਆਪਾਂ ਇਕੱਲਿਆਂ ਨੇ ਕਦੇ ਵੀ ਨਹੀਂ ਇੱਕ ਦੂਜੇ ਨਾਲ ਗੱਲ ਕੀਤੀ, ਤੇ ਅੱਜ ਆਖਰੀ ਵਾਰ ਆਪਾਂ ਇੱਕ ਦੂਜੇ ਨਾਲ ਗੱਲ ਕਰ ਲਈਏ। ਤੇ ਇੱਕ ਦੂਜੇ ਨਾਲ ਆਖਰੀ ਵਾਰ ਉਹ ਗੱਲ ਕਰ ਰਹੇ ਹੁੰਦੇ ਆ। ਇੱਦਾਂ ਗੱਲ ਕਰਦੇ ਕਰਦੇ ਫਿਰ ਨਵੀਨ ਕਹਿੰਦਾ ਵੀ ਚੱਲ ਚੰਗਾ, ਹੁਣ ਵੇਖਦੇ ਹਾਂ ਕੀ ਬਣੂਗਾ ਮੇਰੀ ਜ਼ਿੰਦਗੀ ਦਾ। ਉਹ ਕਹਿੰਦੀ ਹੈ ਵੀ ਧਿਆਨ ਰੱਖੀ ਆਪਦਾ। ਕਹਿੰਦਾ ਧਿਆਨ ਤਾਂ ਜਿਹੜਾ ਤੂੰ ਰੱਖਣਾ ਸੀ ਤੂੰ ਹੀ ਰੱਖਣਾ ਸੀ, ਤੇ ਤੇਰੇ ਕਰਕੇ ਹੀ ਇਹ ਘਰ ਸੀ ਸਭ ਕੁਛ, ਮੈਂ ਇਹ ਘਰ ਵੀ ਵੇਚ ਦੇਣਾ, ਬਸ ਹੁਣ ਮੈਂ ਪਿੰਡ ਵਾਪਸ ਚਲੇ ਜਾਣਾ ਗਾ। ਐਂ ਗੱਲਾਂ ਕਰ ਰਹੇ ਹੁੰਦੇ ਆ ਦੋਨੇ। ਤੇ ਬਾਹਰ ਕਿਰਾਏ 'ਤੇ ਕੈਬ ਔਡਰ ਕੀਤੀ ਵੀ ਹੁੰਦੀ ਆ, ਰੈਂਟ 'ਤੇ ਕਾਰ ਸੱਦੀ ਵੀ ਹੁੰਦੀ ਆ ਰਾਧਿਕਾ ਨੇ। ਤੇ ਬਾਹਰੋਂ ਉਹਦੀ ਮਾਤਾ ਆਉਂਦੀ ਆ, ਆ ਕੇ ਕਹਿੰਦੀ ਆ ਵੀ ਕੋਈ ਨਹੀਂ, ਕਾਰ ਆ ਗਈ ਆਪਣੀ, ਆ ਜਾ ਆਪਾਂ ਚੱਲੀਏ, ਆਪਣਾ ਸਮਾਨ ਇਕੱਠਾ ਹੋ ਚੁੱਕਿਆ, ਚੱਲ ਗੱਡੀ 'ਚ ਰੱਖੀਏ। ਤੇ ਰਾਧਿਕਾ ਐਂ ਉੱਠ ਕੇ ਬਾਹਰ ਆ ਜਾਂਦੀ ਆ। ਤੇ ਆ ਕੇ ਰਾਧਿਕਾ ਦੀ ਮਾਂ ਖੁਸ਼ ਹੋ ਰਹੀ ਹੁੰਦੀ ਆ ਵੀ ਸਾਡਾ ਸਮਾਨ ਅਸੀਂ ਲੈ ਕੇ ਚੱਲੇ ਹਾਂ। ਅਤੇ ਰਾਧਿਕਾ ਹੁੰਦੀ ਹੈਗੀ ਉਦਾਸ, ਅਤੇ ਜਦੋਂ ਹੀ ਡਰਾਈਵਰ ਐਂ ਗੱਡੀ 'ਚ ਸਮਾਨ ਰੱਖਣ ਲੱਗ ਜਾਂਦਾ ਤਾਂ ਰਾਧਿਕਾ ਦਾ ਜੀਅ ਕਰਦਾ ਵੀ ਮੈਂ ਇੱਕ ਵਾਰੀ ਆਪਦੇ ਘਰ ਵਾਲੇ ਨੂੰ ਫੇਰ ਵੇਖ ਕੇ ਆਵਾਂ। ਜਦੋਂ ਉਹ ਵੇਖਣ ਜਾਂਦੀ ਆ ਤਾਂ ਗੋਡਿਆਂ ਪਰਨੇ ਹੋ ਕੇ ਫਰਸ਼ ਦੇ ਉੱਤੇ ਬੈਠ ਕੇ ਅਤੇ ਤਾਂਹ ਨੂੰ ਮੂੰਹ ਚੱਕ ਕੇ ਇੱਦਾਂ ਪੂਰਾ ਰੋ ਰਿਹਾ ਹੁੰਦਾ ਨਵੀਨ। ਅਤੇ ਉਹ ਤਰਸ ਤਾਂ ਉਹਨੂੰ ਪਹਿਲਾਂ ਆ ਰਿਹਾ ਸੀ ਉਹਦੇ ਹਾਲਾਤਾਂ 'ਤੇ ਵੀ ਕੀ ਹੋ ਗਿਆ ਮੇਰੇ ਬਿਨਾਂ ਇਹ, ਅਤੇ ਉਹਨੂੰ ਵੇਖਦੀ ਆ ਅਤੇ ਵੇਖ ਕੇ ਕੋਲੇ ਆਉਂਦੀ ਆ ਅਤੇ ਨਾਲ ਦੀ ਨਾਲ ਹੀ ਨਵੀਨ ਉੱਠ ਕੇ ਉਹਨੂੰ ਕਹਿੰਦਾ ਵੀ ਮੈਨੂੰ ਬਖਸ਼ ਦੇ, ਮੇਰੇ ਤੋਂ ਗਲਤੀ ਹੋ ਗਈ, ਜੋ ਕੁਛ ਹੋ ਗਿਆ ਸਾਰਾ ਕੁਛ ਪਿੱਛੇ ਛੱਡ ਦੇ, ਆਪਾਂ ਨਵੀਂ ਸ਼ੁਰੂਆਤ ਕਰ ਲੈਂਦੇ ਹਾਂ, ਤੇਰੇ ਬਿਨਾਂ ਮੈਂ ਨਹੀਂ ਬਚ ਸਕਦਾ, ਮੇਰੇ ਬਿਨਾਂ ਤੂੰ ਨਹੀਂ ਬਚ ਸਕਦੀ, ਆਪਣਾ ਬੱਚਾ ਰੁਲ ਜਾਣਾ, ਆਪਾਂ ਆਹ ਐਡਾ ਵੱਡਾ ਘਰ ਆਪਣੇ ਲਈ ਬਣਾਇਆ ਦੋਨਾਂ ਦੇ ਲਈ ਅਤੇ ਇਕੱਲੀ ਇਕੱਲੀ ਚੀਜ਼ ਤੇਰੀ ਪਸੰਦ ਦੀ ਹੈ, ਇਹ ਘਰ ਵੀ ਬਰਬਾਦ ਹੋ ਜਾਣਾ, ਸਭ ਕੁਛ ਬਰਬਾਦ ਹੋ ਜਾਣਾ। ਇਹ ਗੱਲ ਵਿੱਚ ਸੀਗੀ ਵੀ ਰਾਧਿਕਾ ਦੇ ਫਾਦਰ ਅਤੇ ਨਵੀਨ ਦੇ ਫਾਦਰ ਤਾਂ ਮਿਲਦੇ ਸੀ, ਦੋਨਾਂ ਦੇ ਵਿਚਾਰ ਮਿਲਦੇ ਸੀ, ਦੋਨੇ ਇਸ ਵਿਆਹ ਲਈ ਰਾਜੀ ਸੀ, ਪਰ ਦੋਨਾਂ ਦੀਆਂ ਮਾਤਾਵਾਂ ਜਦੋਂ ਰਾਜੀ ਨਹੀਂ ਸੀਗੀਆਂ ਤਾਂ ਫਿਰ ਜਦੋਂ ਮਾੜਾ ਜਿਹੀ ਵੀ ਰਿਸ਼ਤੇ 'ਚ ਦਰਾੜ ਆਉਂਦੀ ਸੀ ਤਾਂ ਉਹ ਇੱਕ ਦੂਜੇ ਨੂੰ ਸ਼ਹਿ ਦਿੰਦੀਆਂ ਸੀ। ਉਹਦੀ ਨਵੀਨ ਦੀ ਮਾਂ ਨਵੀਨ ਨੂੰ ਸ਼ਹਿ ਦਿੰਦੀ ਸੀ, ਖਬਰਦਾਰ ਹੁਣ ਜੇ ਇੱਕ ਵਾਰ ਰੁੱਸ ਕੇ ਬਾਗੀ ਆ ਨਾ, ਖਬਰਦਾਰ ਜੇ ਉਹਨੂੰ ਮਨਾਇਆ, ਆਪਾਂ ਹੁਣ ਕੋਰਟ 'ਚ ਹੀ ਮਿਲਾਂਗੇ, ਕੋਰਟ 'ਚ ਹੀ ਟੱਕਰਾਂਗੇ ਉਹਨੂੰ। ਅਤੇ ਐਂ ਰਾਧਿਕਾ ਦੀ ਮਾਤਾ ਨੇ ਕਹਿਣਾ ਉਹ ਸ਼ਰਾਬੀ ਨੂੰ ਹੁਣ ਨਾ ਬੁਲਾਈ, ਐਂ ਮਤਲਬ ਕਰਨਾ ਉਹਨਾਂ ਨੇ ਭਰੀ ਰੱਖਣਾ, ਉਂਗਲਾਂ ਲਾਉਣੀਆਂ, ਅਤੇ ਚਾਹੇ ਜਾਣ ਕੇ ਲਾਉਣੀਆਂ ਚਾਹੇ ਅਣਜਾਣੇ ਦੇ ਵਿੱਚ ਲਾਉਣੀਆਂ। ਇਹ ਕਈ ਵਾਰ ਐਂ ਵੀ ਹੁੰਦਾ ਨਾ ਵੀ ਮੇਰੇ ਬੱਚੇ ਨੂੰ ਐਂ ਕਿਵੇਂ ਦਬਾ ਤਾ ਉਹਨੇ, ਐਂ ਮੇਰੇ ਬੱਚੇ ਨੂੰ ਕਿਵੇਂ ਬੋਲਤਾ, ਅਤੇ ਇਸ ਗੱਲ 'ਚੋਂ ਵੀ ਮਾਪੇ ਵੱਧ ਆਪਦੇ ਜਵਾਕਾਂ ਦਾ ਪੱਖ ਲੈ ਲੈਂਦੇ ਆ। ਤਾਂ ਨਵੀਨ ਕਹਿੰਦਾ ਵੀ ਮੈਨੂੰ ਮਾਫ ਕਰ ਦੇ, ਮੇਰੀ ਗਲਤੀ ਆ। ਅਤੇ ਰਾਧਿਕਾ ਕਹਿੰਦੀ ਆ, ਕਹਿੰਦੀ ਤੂੰ ਮੈਨੂੰ ਮਾਫ ਕਰ ਦੇ, ਮੇਰੀ ਵੀ ਗਲਤੀ ਆ, ਮੇਰਾ ਘਰ ਸੀ ਇਹ, ਮੈਂ ਕਿਉਂ ਛੱਡ ਕੇ ਗਈ, ਮੈਂ ਤੈਨੂੰ ਸਮਝਾ ਲੈਂਦੀ, ਮੈਂ ਤੇਰੇ ਨਾਲ ਲੜ ਪੈਂਦੀ, ਪਰ ਮੇਰਾ ਘਰ ਛੱਡ ਕੇ ਜਾਣਾ ਨਹੀਂ ਬਣਦਾ ਸੀ। ਅਤੇ ਨਵੀਨ ਕਹਿੰਦਾ ਵੀ ਮੈਨੂੰ ਆ ਜਾਣਾ ਚਾਹੀਦਾ ਸੀ ਤੇਰੇ ਕੋਲੇ 4 ਸਾਲਾਂ ਤੋਂ। ਅਤੇ ਰਾਧਿਕਾ ਇਹ ਵੀ ਕਹਿੰਦੀ ਹੈ ਵੀ 4 ਸਾਲਾਂ ਤੋਂ ਮੈਂ ਇਸ ਦਿਨ ਦੀ ਉਡੀਕ ਕਰ ਰਹੀ ਸੀ ਅਤੇ ਮੈਂ ਹਮੇਸ਼ਾ ਤਿਆਰ ਸੀ ਆਉਣ ਲਈ, ਅਤੇ ਮੈਂ ਇਸ ਗੱਲ ਦੀ ਹੀ ਉਡੀਕ ਕਰ ਰਹੀ ਸੀ ਕਿ ਮੈਨੂੰ ਤੂੰ ਇੱਕ ਵਾਰੀ ਕਹੇ ਵੀ ਸੌਰੀ, ਆ ਜਾ ਆਪਾਂ ਦੁਬਾਰਾ ਤੋਂ ਇਕੱਠੇ ਰਹਿਣ ਲੱਗੀਏ, ਆ ਜਾ ਆਪਾਂ ਨਵੀਂ ਸ਼ੁਰੂਆਤ ਕਰੀਏ, ਪਰ ਤੂੰ ਮੈਨੂੰ ਇੱਕ ਵਾਰ ਵੀ ਨਹੀਂ ਕਿਹਾ। ਅਤੇ ਹੁਣ ਤਲਾਕ ਤਾਂ ਮੈਂ ਮਜਬੂਰੀ 'ਚ ਲੈ ਰਹੀ ਸੀ ਕਿ ਮੇਰੀ ਭੋਰਾ ਵੀ ਕਦਰ ਨਹੀਂ, ਇੱਕ ਵਾਰੀ ਤੂੰ ਮਤਲਬ ਗਲਤੀ ਵੀ ਨਹੀਂ ਮੰਨ ਸਕਦਾ, ਤਾਂ ਫਿਰ ਮੈਂ ਕਿਵੇਂ ਰਹਿ ਪਾਂ ਤੇਰੇ ਨਾਲ। ਅਤੇ ਇਸੇ ਗੱਲਾਂ 'ਚੋਂ ਦੋਨੋਂ ਜਣੇ ਜੱਫੀ ਪਾ ਕੇ ਰੋ ਰਹੇ ਹੁੰਦੇ ਆ ਅਤੇ ਰਾਧਿਕਾ ਦੀ ਮਾਂ ਆਉਂਦੀ ਆ ਬਾਹਰੋਂ, ਆ ਕੇ ਵੇਖਦੀ ਆ ਵੀ ਦੋਨੋਂ ਜਣੇ ਜੱਫੀ ਪਾ ਕੇ ਰੋਈ ਜਾਂਦੇ ਆ। ਤਾਂ ਫਿਰ ਉਹ ਕਹਿੰਦੀ ਆ ਵੀ ਹੁਣ ਤੂੰ ਇਹ ਨਸ਼ੇੜੀ ਕੋਲੋਂ ਕੀ ਭਾਲਦੀ ਆ, ਇਹ ਸ਼ਰਾਬੀ ਕੋਲੋਂ ਕੀ ਭਾਲਦੀ ਆ। ਅਤੇ ਨਵੀਨ ਦੀ ਵਾਈਫ ਰਾਧਿਕਾ ਆਪਦੀ ਮਾਂ ਨੂੰ ਕਹਿੰਦੀ ਆ ਵੀ ਤੂੰ ਸਾਡੇ ਦੋਨਾਂ ਦੇ ਵਿੱਚ ਨਾ ਆ। ਬਹੁਤ ਲੋਕ ਜਿਉਂ 4 ਸਾਲ ਹੋ ਗਏ ਅਸੀਂ ਦੋਨਾਂ ਨੇ ਇੱਕ ਦੂਜੇ ਨਾਲ ਗੱਲ ਨਹੀਂ ਕਰਕੇ ਵੇਖੀ ਤੇ ਸਾਰੇ ਲੋਕਾਂ ਨੇ ਸਾਨੂੰ ਅੱਡ ਹੀ ਕੀਤਾ ਗਾ। ਕਿਸੇ ਨੇ ਵੀ ਸਾਨੂੰ ਇਹ ਸਲਾਹ ਨਹੀਂ ਦਿੱਤੀ ਵੀ ਤੁਸੀਂ ਦੋਨੇ ਇਕੱਠੇ ਇੱਕ ਵਾਰ ਬਹਿ ਜਾਓ ਘੰਟਾ ਤੇ ਇੱਕ ਦੂਜੇ ਨੂੰ ਉਲਾਂਭੇ ਦੇ ਲਓ ਤੇ ਇੱਕ ਦੂਜੇ ਦੇ ਲਈ ਆਪਦੇ ਆਪ ਨੂੰ ਸੁਧਾਰਨ ਦੀ ਗੱਲ ਕਰੋ ਤੇ ਕੋਸ਼ਿਸ਼ਾਂ ਕਰੋ ਕਿ ਸਾਰਾ ਕੁਝ ਠੀਕ ਹੋ ਜੇ, ਤੇ ਇਹ ਸਲਾਹ ਤੁਸੀਂ ਨਹੀਂ ਦਿੱਤੀ। ਅੱਜ ਸਾਡੇ ਵਿੱਚ ਇਹ ਗੱਲ ਹੋ ਚੁੱਕੀ ਹੈ ਤੇ ਇਹ ਕਹਿ ਕੇ ਤਲਾਕ ਦੇ ਕਾਗਜ਼ ਪਾੜ ਦਿੰਦੀ ਹੈ। ਰਾਧਿਕਾ ਨੇ ਤਲਾਕ ਦੇ ਕਾਗਜ਼ ਪਾੜ ਤੇ ਤੇ ਆਪਦੀ ਮਾਤਾ ਨੂੰ ਕਹਿਤਾ ਵੀ ਸਮਾਨ ਸਾਰਾ ਇੱਥੇ ਪਿਆ, ਇੱਥੇ ਹੀ ਅਸੀਂ ਸਮਾਨ ਨੂੰ ਹੁਣ ਜਚਾਉਣ ਲੱਗਦੇ ਹਾਂ ਦੋਨੇ ਜਣੇ, ਤੇ ਸਾਡੇ ਜਵਾਕ ਨੂੰ ਤੂੰ ਭੇਜ ਦੇ ਤੇ ਅਸੀਂ ਦੋਨੇ ਨਹੀਂ, ਅਸੀਂ ਦੋਨੇ ਆ ਕੇ ਲੈ ਜਾਂਦੇ ਹਾਂ, ਤੇ ਤੇਰੀ ਮਾਤਾ ਗੱਡੀ ਆ ਗਈ ਆ ਤੇ ਜਾ ਕੈਬ ਤੇ ਤੂੰ ਘਰੇ, ਤੇ ਕੋਈ ਨਹੀਂ ਅਸੀਂ ਮੁੰਡੇ ਨੂੰ ਅਸੀਂ ਲਿਆਵਾਂਗੇ ਜਾਂ ਤੁਸੀਂ ਛੱਡ ਜਾਓ, ਅਸੀਂ ਹੁਣ ਛੇਤੀ ਛੇਤੀ ਸਮਾਨ ਜਚਾਉਣਾ ਹੈ। ਤੇ ਥੋੜ੍ਹੇ ਚਿਰ ਬਾਅਦ ਹੀ 5 ਮਿੰਟਾਂ ਬਾਅਦ ਜਦੋਂ ਉਹਨਾਂ ਦੇ ਗੁਆਂਢੀ ਆ ਕੇ ਵੇਖਦੇ ਆ ਤਾਂ ਨਵੀਨ ਘੋੜੀ 'ਤੇ ਚੜ੍ਹਿਆ ਹੋਇਆ ਪੱਖੇ ਸਾਫ਼ ਕਰ ਰਿਹਾ ਹੁੰਦਾ ਤੇ ਰਾਧਿਕਾ ਥੱਲੇ ਉਹਨੂੰ ਗਿੱਲਾ ਕੱਪੜਾ ਕਰ ਕਰਕੇ ਦੇਈ ਜਾਂਦੀ ਹੁੰਦੀ ਹੈ ਤੇ ਕਰੀ ਜਾਂਦੀ ਹੁੰਦੀ ਹੈ, ਉੱਥੇ ਮਾੜਾ ਜਿਹਾ ਰਹਿ ਗਿਆ, ਉੱਥੇ ਮਾੜਾ ਜਿਹਾ ਰਹਿ ਗਿਆ, ਤੇ ਦੋਨੋਂ ਹੱਸ ਰਹੇ ਹੁੰਦੇ ਆ ਤੇ ਨਾਲੇ ਉਦਾਸ ਹੁੰਦੇ ਆ ਕਿ ਅਸੀਂ ਜ਼ਿੰਦਗੀ ਦੇ 4 ਸਾਲ ਖਰਾਬ ਕਰਤੇ, ਅਸੀਂ ਸਾਡੇ ਰਿਸ਼ਤੇ ਦਾ ਮਜ਼ਾਕ ਬਣਵਾ ਲਿਆ, ਅਸੀਂ ਤੀਜੇ ਬੰਦੇ ਨੂੰ ਸਾਡੇ ਰਿਸ਼ਤੇ ਦੇ ਵਿੱਚ ਇੰਟਰਫੇਅਰ ਕਰਨ ਦੇਤਾ। ਜੇ ਅਸੀਂ ਦੋਨੇ ਲੜ ਪਏ ਸੀ ਤਾਂ ਸਾਨੂੰ ਦੋਨਾਂ ਨੂੰ ਹੀ ਬੈਠ ਕੇ ਸੁਲ੍ਹਾ ਕਰ ਲੈਣੀ ਚਾਹੀਦੀ ਸੀ, ਸਾਨੂੰ ਦੋਨਾਂ ਨੂੰ ਹੀ ਬੈਠ ਕੇ ਇੱਕ ਦੂਜੇ ਨੂੰ ਹੋਰ ਮੌਕੇ ਦੇਣੇ ਚਾਹੀਦੇ ਸੀ ਤੇ ਇੱਕ ਦੂਜੇ ਨੂੰ ਸੁਧਾਰਨ ਦੇ ਰਾਹ ਪੈਣਾ ਚਾਹੀਦਾ ਸੀ। ਇਹ ਮਿੱਤਰੋ ਅੱਜ ਦੀ ਕਹਾਣੀ ਸੀ। ਇਹ ਨਵੀਨ ਤੇ ਰਾਧਿਕਾ ਦੀ ਕਹਾਣੀ ਆਪਾਂ ਨੂੰ ਇਹ ਦੱਸਦੀ ਆ, ਇਹ ਸਮਝਾਉਂਦੀ ਆ ਕਿ ਅੱਜ ਜੇ ਇੰਨੇ ਜ਼ਿਆਦਾ ਤਲਾਕ ਹੋ ਰਹੇ ਨੇ, ਤਲਾਕ ਹੋਣ ਦੀ ਗਿਣਤੀ ਇੰਨੀ ਵੱਧ ਚੁੱਕੀ ਆ, ਤਾਂ ਉਹ ਕਿਉਂ ਆ? ਉਹ ਸਿਰਫ ਇਸੇ ਕਰਕੇ ਹੈ ਕਿ ਲੋਕ ਇੱਕ ਦੂਜੇ ਤੋਂ ਮਾਫੀ ਮੰਗ ਕੇ ਰਾਜੀ ਨਹੀਂ, ਲੋਕ ਈਗੋ ਦੇ ਵਿੱਚ ਨੇ, ਲੋਕ ਇੱਕ ਦੂਜੇ ਦੇ ਨਾਲ ਗੱਲ ਕਰਨ ਦੀ ਬਜਾਏ ਤੀਜੇ ਬੰਦੇ ਨੂੰ ਇੰਟਰਫੇਅਰ ਕਰਾ ਲੈਂਦੇ ਨੇ, ਆਪਦੀਆਂ ਰਿਸ਼ਤੇ ਦੀਆਂ ਸਾਰੀਆਂ ਗੱਲਾਂ ਹੋਰਾਂ ਨੂੰ ਦੱਸ ਦਿੰਦੇ ਨੇ ਤੇ ਫਿਰ ਉਹ ਲੋਕ ਉਹਨਾਂ ਗੱਲਾਂ ਤੇ ਹੋਰ ਤੁਹਾਨੂੰ ਹੀ ਭਟਕਾਉਂਦੇ ਫਿਰਦੇ ਰਹਿੰਦੇ ਨੇ, ਇੱਕ ਦੂਜੇ ਤੇ ਵਿਰੁੱਧ ਕਰਦੇ ਰਹਿੰਦੇ ਨੇ। ਇਸ ਕਰਕੇ ਜਿੱਥੇ ਵੀ ਤੁਹਾਡਾ, ਇਹ ਤਾਂ ਸਿਰਫ ਪਤੀ ਪਤਨੀ ਦੇ ਰਿਸ਼ਤੇ ਦੀ ਗੱਲ ਆ, ਤੁਹਾਡਾ ਹੋਰ ਵੀ ਕਿਸੇ ਨਾਲ ਰਿਸ਼ਤਾ ਹੁੰਦਾ ਤਾਂ ਇੱਕ ਵਾਰ ਸੌਰੀ ਕਹਿ ਕੇ ਵੇਖੋ, ਯਕੀਨਨ ਹੈ ਕਿ ਤੁਹਾਡੀ ਸੁਲ੍ਹਾ ਹੋਣੀ ਹੀ ਹੋਣੀ ਹੈ ਤੇ ਤੁਹਾਡੀ ਜ਼ਿੰਦਗੀ ਖੁਸ਼ਹਾਲ ਹੋਣੀ ਹੀ ਹੋਣੀ ਹੈ। ਇਹ ਸੀ ਆਪਣੀ ਅੱਜ ਦੀ ਕਹਾਣੀ। ਮਿਲਦੇ ਹਾਂ ਮੰਗਲਵਾਰ ਨੂੰ ਨਵੀਂ ਕਹਾਣੀ ਦੇ ਨਾਲ। ਵੇਖਦੇ ਰਹੋ ਟਰੂ ਸਟੋਰੀ, ਮਤਲਬ ਸੱਚੀ ਕਹਾਣੀ। ਹਾਂਜੀ ਬਾਈ, ਧੰਨਵਾਦ।